ਬੰਦ ਲਿਫਾਫਾ ਸੁਖਬੀਰ ਸਿੰਘ ਬਾਦਲ ਨੇ jathedar ਸਾਹਿਬ ਨੂੰ ਸੌਂਪਤਾ। ਹੁਣ ਉਹ ਬੰਦ ਲਿਫਾਫੇ ਦੇ ਵਿੱਚ ਕੀ ਪ੍ਰਧਾਨਗੀ ਦੀ ਵਿਦਾਇਗੀ ਵਾਲੀ ਚਿੱਠੀ ਹੈ ਜਾਂ ਆਪਣੇ ਗੁਨਾਹਾਂ ਦੀ ਮਾਫੀ ਮੰਗੀ ਹੈ? ਬਹਿਬਲ ਕਲਾਂ ਬਰਗਾੜੀ ਕਾਂਡ ਦੇ ਦੌਰਾਨ ਗੋਲੀਆਂ ਕਿਵੇਂ ਚੱਲੀਆਂ, ਉਹ ਰਫਲਾਂ ਸਰਕਾਰੀ ਨੂੰ ਗੈਰ ਸਰਕਾਰੀ ਕਿਵੇਂ ਕਰਾਰ ਦਿੱਤਾ ਗਿਆ, ਅਣਪਛਾਤੀ ਸਰਕਾਰੀ ਪੁਲਿਸ ਅਣਪਛਾਤੀ ਕਿਵੇਂ ਲਿਖੀ ਗਈ। ਤੇ ਤਨਖਾਹੀਆ ਇਕੱਲੇ ਕਹਿੰਦੇ ਸੁਖਬੀਰ ਬਾਦਲ ਤੇ ਉਹਦਾ ਧੜਾ ਨਹੀਂ, ਤਨਖਾਹੀਆ ਤਾਂ ਫਿਰ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਢੀਂਡਸੇ, ਮਲੂਕੇ, ਬਰਨਾਲੇ ਹੋਰੀ, ਇਹ ਸਾਰੇ ਦਿੱਤੇ ਜਾਣਗੇ। ਕਹਿੰਦੇ ਅਕਾਲੀਆਂ ਦਾ ਮਤਲਬ ਹੁੰਦਾ ਸੀਗਾ ਕਿ ਬੂਹਾ ਖੋਲ ਕੇ ਕੋਈ ਵੀ ਵਰਕਰ, ਕੋਈ ਵੀ ਲੋੜਵੰਦ ਘਰੇ ਆਵੇ ਤੇ ਮੋਢੇ ਤੇ ਪਰਨਾ ਰੱਖਿਆ ਕਿ ਚੱਲ ਤੇਰਾ ਕੰਮ ਕਰਾਉਣ, ਚੱਲ ਦਿੱਲੀ ਜਾਣਾ ਕਿ ਚੰਡੀਗੜ੍ਹ ਜਾਣਾ। ਕਮਾਏ ਸੀ ਅਦਾਲਤੀ, ਉਹਦੇ ਬਾਵਜੂਦ ਵੀ ਨਹੀਂ ਸਰਕਾਰਾਂ ਨੇ ਖੋਲ੍ਹਿਆ। ਪਰ ਹੁਣ ਸ਼ੰਭੂ ਬਾਰਡਰ ਅਜੇ ਨਹੀਂ ਖੁੱਲੇਗਾ, ਸੁਪਰੀਮ ਕੋਰਟ ਨੇ ਸਪਸ਼ਟ ਕਰ ਦਿੱਤਾ। ਪਰ ਸੁਪਰੀਮ ਕੋਰਟ ਨੇ ਪੰਜਾਬ ਤੇ ਹਰਿਆਣਾ ਨੂੰ ਝਾੜਾਂ ਦੇ ਨਾਲ ਨਾਲ ਚੰਗੀਆਂ ਸਲਾਹਾਂ ਵੀ ਦਿੱਤੀਆਂ। ਪਰ ਕਿਸਾਨ ਅੱਜ ਸੰਸਦ ਪਹੁੰਚ ਗਏ ਜਨਾਬ, ਰਾਹੁਲ ਗਾਂਧੀ ਜੀ ਨਾਲ ਮੁਲਾਕਾਤ ਕਰਨ ਗਏ ਸੀ ਤੇ ਰਾਹੁਲ ਗਾਂਧੀ ਨੇ ਉਹਨਾਂ ਨੂੰ ਸੰਸਦ 'ਚ ਬੁਲਾ ਲਿਆ। ਕਿਸਾਨ ਆਗੂਆਂ ਨੂੰ ਸੰਸਦ 'ਚ ਦਾਖਲ ਹੋਣ ਤੋਂ ਅੱਜ ਪਹਿਲਾਂ ਰੋਕਿਆ, ਪਾਸ ਹੋਣ ਦੇ ਬਾਵਜੂਦ ਰੋਕਿਆ, ਫਿਰ ਜਾਣ ਵੀ ਦਿੱਤਾ। ਤੇ ਰਾਹੁਲ ਗਾਂਧੀ ਕਹਿੰਦਾ ਹੁਣ ਕਿਸਾਨੀ ਮਸਲਾ ਮੈਂ ਚੁੱਕੂੰਗਾ ਸੰਸਦ 'ਚ। ਉਹਦੀ ਖਬਰ ਆ ਗਈ ਕਿ ਰਾਹੁਲ ਗਾਂਧੀ ਨੇ ਮੀਡੀਆ 'ਚ ਵੀ ਆ ਕੇ ਗੱਲ ਕਹੀ ਕਿ ਕਮਾਲ ਆ ਵੀ ਆਹ ਵਰਤਾਰਾ ਕਿ ਇਸ ਲਈ ਨਹੀਂ ਅੰਦਰ ਆਉਣ ਦਿੱਤੇ ਜਾ ਰਹੇ ਕਿ ਕਿਸਾਨ ਨੇ, ਜਦੋਂ ਕਿ ਉਹਨਾਂ ਕੋਲ ਮਨਜ਼ੂਰੀ ਆ, ਸਾਰਾ ਕੁਛ ਆ। ਤੋਂ ਇਸ ਤੋਂ ਬਾਅਦ ਆਖਰ ਉਹਨਾਂ ਨੂੰ ਅੰਦਰ ਆਉਣ ਦਿੱਤਾ ਗਿਆ। ਤੇ ਫਿਰ ਰਾਹੁਲ ਗਾਂਧੀ ਕਹਿੰਦੇ ਜੀ ਮੈਂ ਤੁਹਾਨੂੰ MSP ਦੇ ਦੇਣੀ ਸੀ ਜੇ ਸਾਡੀ ਸਰਕਾਰ ਆਈ ਹੁੰਦੀ, ਹੈਂ ਆ ਹੁਣ ਜੀ ਵਿਰੋਧੀ ਧਿਰ ਦੀ ਸਰਕਾਰ ਆ, ਉਹ ਸਾਡੀ ਕਿੱਥੇ ਸੁਣਦੀ ਹੈ ਜੀ, ਪਰ ਅਸੀਂ ਮੁੱਦਾ ਚੁੱਕਾਂਗੇ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab TV, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਅੱਜ ਹਰ ਪਾਸੇ ਚਰਚਾ ਸੁਖਬੀਰ ਬਾਦਲ ਦੀ, ਅੱਜ ਹਰ ਪਾਸੇ ਚਰਚਾ shiromani_akali_dal ਦੀ, ਅੱਜ ਹਰ ਪਾਸੇ ਚਰਚਾ ਸੁਖਬੀਰ ਬਾਦਲ ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾ ਕੇ akaltakhatsahib ਤੇ ਪੇਸ਼ ਹੋਣ ਦੀ। ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ, ਘਰੇ ਦੋ ਭਰਾਵਾਂ 'ਚ, ਚਾਚੇ ਤਾਏ ਦੇ ਮੁੰਡਿਆਂ 'ਚ ਖਿੱਚੋਤਾਣ, ਸਿਆਸੀ ਖਿੱਚੋਤਾਣ। ਮੈਂ ਦੌਰ ਦੀ ਗੱਲ ਕਰ ਰਿਹਾ ਮਨਪ੍ਰੀਤ ਬਾਦਲ ਤੇ ਸੁਖਬੀਰ ਬਾਦਲ ਦੀ। ਤੇ ਦੋਵਾਂ ਦੀ ਸਥਾਪਤੀ ਤੋਂ ਬਾਅਦ ਆਪਸੀ ਰਸਾਕਸੀ ਦੇ ਵਿੱਚ ਮਨਪ੍ਰੀਤ ਬਾਦਲ ਪਾਰਟੀ ਤੋਂ ਬਾਹਰ। ਕਿਸੇ ਸਮੇਂ ਇਹੀ ਜਿਹੀ ਖਿੱਚੋਤਾਣ ਪ੍ਰਕਾਸ਼ ਸਿੰਘ ਬਾਦਲ ਤੇ jathedar ਗੁਰਚਰਨ ਸਿੰਘ ਟੌਹੜਾ ਵਿੱਚ ਵੀ ਹੋਈ। ਟੌਹੜਾ ਸਾਹਿਬ ਵੀ ਪਾਰਟੀ ਛੱਡ ਕੇ ਬਾਹਰ ਗਏ ਤੇ ਫਿਰ ਵਾਪਸ ਆਏ, ਪਰ ਮਨਪ੍ਰੀਤ ਬਾਦਲ ਅਜੇ ਵਾਪਸ ਨਹੀਂ ਆਇਆ। ਹਾਂ, ਉਸ ਤੋਂ ਬਾਅਦ ਕਈਆਂ ਦਾ ਆਉਣਾ ਜਾਣਾ ਜ਼ਰੂਰ ਰਿਹਾ। ਸੁਖਦੇਵ ਸਿੰਘ ਢੀਂਡਸਾ ਚਲੇ ਗਏ, ਆ ਗਏ, ਬੀਬੀ ਜਗੀਰ ਕੌਰ ਗੁੱਸੇ ਹੋ ਗਈ, ਮਨਾ ਲਈ, ਸੋ ਖੂਬ ਚੱਲਿਆ। ਪਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਲੀ ਕੁਰਸੀ ਨਹੀਂ ਹਿੱਲੀ। ਪਾਰਟੀ ਹਾਰਦੀ ਰਹੀ, ਪਾਰਟੀ ਸੱਤਾ ਚੋਂ ਬਾਹਰ ਹੋ ਗਈ, ਪਾਰਟੀ ਸਿਸਟਮ ਚੋਂ ਬਾਹਰ ਹੋ ਗਈ, ਕੇਂਦਰੀ ਸਰਕਾਰ ਚੋਂ ਬਾਹਰ ਹੋ ਗਈ, ਪੰਜਾਬ ਦੇ ਲੋਕਾਂ ਦੇ ਮਨਾਂ ਚੋਂ ਬਾਹਰ ਹੋ ਗਈ। ਤੇ ਪੰਜਾਬ ਦੇ ਪਿੰਡਾਂ 'ਚ ਜਿੱਥੇ ਅਕਾਲੀ ਦਲ ਨੂੰ ਜੀ ਆਇਆਂ ਆਖਿਆ ਜਾਂਦਾ ਸੀ, ਉੱਥੇ ਹੱਥ ਜੋੜਨੇ ਸ਼ੁਰੂ ਹੋ ਗਏ ਕਿ ਭਾਈ ਬਸ। ਤੇ ਇਸੇ ਚੋਂ ਫਿਰ ਦੂਜੀਆਂ ਪਾਰਟੀਆਂ ਨੂੰ, ਦੂਜੀਆਂ ਧਿਰਾਂ ਨੂੰ, ਦੂਜੇ ਨੁਮਾਇੰਦਿਆਂ ਨੂੰ ਜਨਮ ਹੋਣ ਦਾ ਵੀ ਮੌਕਾ ਮਿਲਿਆ।
ਤੇ ਇਸ ਤਾਜ਼ੇ ਘਟਨਾਕ੍ਰਮ ਦਾ ਜਨਮ ਬੇਸ਼ੱਕ ਉਹ ਸੁਖਦੇਵ ਸਿੰਘ ਢੀਂਡਸਾ ਹੋਰੀ, ਸੇਵਾ ਸਿੰਘ ਸੇਖਵਾਂ ਹੋਰੀ, ਉਹਨਾਂ ਸਾਰਿਆਂ ਦੇ ਅੱਡ ਹੋਣ ਦੇ ਵਿੱਚੇ ਪਿਆ, ਪਰ ਆ ਤਾਜ਼ੀ ਜਦੋਂ ਜਲੰਧਰ ਜਿਮਨੀ ਚੋਣ ਆਈ ਤੇ ਉਹਦੇ ਵਿੱਚ ਇੱਕ ਬਾਗੀ ਧੜਾ ਤੱਕੜੀ ਚੋਣ ਨਿਸ਼ਾਨ ਵਾਲੇ ਉਮੀਦਵਾਰ ਦੇ ਨਾਲ ਪਰਲੇ ਪਾਸੇ ਖੜਾ ਸੀ ਤੇ ਜਿਹੜਾ ਅਕਾਲੀ ਦਲ ਆਪਣੇ ਆਪ ਨੂੰ ਕਹਿੰਦਾ ਅਸਲੀ ਅਕਾਲੀ ਦਲ ਅਸੀਂ ਹਾਂ ਸੁਖਬੀਰ ਬਾਦਲ ਵਾਲਾ, ਉਹ ਹਾਥੀ ਦੇ ਵਾਲੇ ਪਾਸੇ ਪਾਲੇ 'ਚ ਖੜਾ ਸੀ। ਸੋ ਲੜਾਈ ਇੱਥੋਂ ਵੱਧਦੀ ਵਧਾਉਂਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਸਪਸ਼ਟੀਕਰਨ ਦੇ ਰੂਪ 'ਚ, ਇੱਕ ਮਾਫੀਨਾਮੇ ਦੇ ਤੌਰ ਬਾਗੀ ਧੜਾ ਪਹੁੰਚਿਆ। ਬਾਗੀ ਧੜਾ ਚਾਰ ਕੁ ਮਾਫੀਆਂ ਲੈ ਕੇ, ਮਤਲਬ ਅਕਾਲੀ ਕਾਰਜਕਾਲ ਦੇ ਵਿੱਚ ਹੋਈਆਂ ਬੱਜਰ ਗਲਤੀਆਂ, ਵੱਡੀਆਂ ਗਲਤੀਆਂ, ਵੱਡੇ ਗੁਨਾਹ, ਵੱਡੇ ਘਪਲੇ, ਵੱਡੇ ਮਸਲੇ, ਉਹਨਾਂ ਸਾਰਿਆਂ ਨੂੰ ਦਰਕਨਾਰ ਕਰਕੇ ਚਾਰ ਪਹਿਲੂਆਂ ਨੂੰ, ਜਿਹੜਾ ਬੇਸ਼ੱਕ ਉਹ ਸੂਤਰਧਾਰ ਨੇ, ਮੁੱਖ ਮਸਲੇ ਨੇ, ਸਾਡੀ ਹੋਂਦ ਨਾਲ ਵੀ, ਸਾਡੇ ਸੱਭਿਆਚਾਰ ਨਾਲ ਵੀ, ਸਾਡੇ ਧਾਰਮਿਕ ਅਕੀਦੇ ਨਾਲ ਵੀ ਜੁੜੇ ਨੇ, ਉਹਨਾਂ ਚਾਰਾਂ ਦੇ ਤੱਕ ਹੀ ਸੀਮਤ ਕਰਕੇ ਮਾਫੀ ਮੰਗੀ ਘੱਟ, ਦੂਜੇ ਧਿਰ ਤੇ ਦੋਸ਼ ਲਾਏ ਵੱਧ। ਉਹ ਲਿਫਾਫਾ ਅਕਾਲ ਤਖਤ ਸਾਹਿਬ ਦੇ ਮੂਹਰੇ ਰੱਖ ਕੇ ਮਾਫੀ ਮੰਗ ਕੇ ਚੰਦੂ ਮਾਜਰੇ ਹੋਰੀ ਘਰਾਂ ਨੂੰ ਮੁੜਿਆ ਏ ਤੇ ਸਿੰਘ ਸਾਹਿਬਾਨ ਨੇ ਪੰਜ ਸਿੰਘਾਂ ਦੀ ਬੈਠਕ ਬੁਲਾਈ ਤੇ ਸੁਖਬੀਰ ਸਿੰਘ ਬਾਦਲ ਨੂੰ ਹੁਕਮ ਚਾੜਿਆ ਕਿ ਭਾਈ ਤਲਬ ਹੋ ਜਾ। ਹੁਣ ਇਹ ਤਲਬ ਕਰਨ ਨੂੰ ਲੈ ਕੇ ਵੀ ਚਰਚਾਵਾਂ, ਕੁਝ ਧਿਰਾਂ ਇਹ ਵੀ ਦਮ ਭਰਦੀਆਂ ਰਹੀਆਂ ਕਿ jathedar ਤਾਂ ਲਾਇਓ ਇਹਨਾਂ ਨੇ ਜੀ, ਤਨਖਾਹ ਇਹ ਦਿੰਦੇ ਨੇ ਜੀ, ਇਹਨਾਂ ਦੇ ਕਿਹਾਂ ਤੇ ਹੀ ਸਾਰਾ ਕੁਝ ਹੁੰਦਾ ਹੈ ਜੀ, ਸੋ ਪਹਿਲਾਂ ਵੀ ਇਹਨਾਂ ਨੇ ਵਧੀਕੀਆਂ ਕੀਤੀਆਂ ਤਾਂ ਇਹ ਸਥਿਤੀ ਹੋਈ ਜੀ। ਪਰ ਫਿਰ ਵੀ ਬਾਗੀ ਧੜੇ ਨੇ ਵੀ ਕਿਹਾ ਤੇ ਬਾਕੀ ਪੰਥਕ ਧਿਰਾਂ ਨੇ ਵੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਸਰਵਉੱਚ ਹੈ ਤੇ ਉਸ ਅਕਾਲ ਤਖਤ ਸਾਹਿਬ ਦੇ ਨਿਯੁਕਤ ਕੀਤੇ ਹੋਏ jathedar ਸਾਹਿਬਾਨ ਕੰਨੀ ਸਾਨੂੰ ਉਸੇ ਨਿਸ਼ਠਾ ਨਾਲ, ਉਸੇ ਭਾਵਨਾ ਨਾਲ ਦੇਖਣਾ ਚਾਹੀਦਾ। ਸੋ ਇਸ ਲਈ ਕਹਿੰਦੇ ਕਿ ਅਸੀਂ ਇੰਤਜ਼ਾਰ ਕਰਾਂਗੇ। ਤੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਤਲਬ ਹੋਏ। 15 ਦਿਨਾਂ ਦੇ ਅੰਦਰ ਅੰਦਰ ਕਹਿੰਦੇ ਜੀ ਹਾਜ਼ਰ ਹੋਣਾ ਸੀ। ਸੋ ਬੰਦ ਲਿਫਾਫਾ ਸੁਖਬੀਰ ਸਿੰਘ ਬਾਦਲ ਨੇ jathedar ਸਾਹਿਬ ਨੂੰ ਸੌਂਪਤਾ। ਹੁਣ ਉਹ ਬੰਦ ਲਿਫਾਫੇ ਦੇ ਵਿੱਚ ਕੀ ਪ੍ਰਧਾਨਗੀ ਦੀ ਵਿਦਾਇਗੀ ਵਾਲੀ ਚਿੱਠੀ ਹੈ ਜਾਂ ਆਪਣੇ ਗੁਨਾਹਾਂ ਦੀ ਮਾਫੀ ਮੰਗੀ ਹੈ? ਪਰ ਅਕਾਲੀ ਦਲ ਦੇ ਦੋਵੇਂ ਧੜੇ ਹੁਣ ਤਿਆਰ ਰਹਿਣ, ਤਨਖਾਹੀਆ ਦੋਵਾਂ ਧਿਰਾਂ ਨੂੰ ਕਰਾਰ ਦਿੱਤਾ ਜਾ ਸਕਦਾ। ਜੀ ਹਾਂ, ਸੁਖਬੀਰ ਸਿੰਘ ਬਾਦਲ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਗਏ। ਇੱਕ ਸਧਾਰਨ ਸਿੱਖ ਵਜੋਂ ਉਹਨਾਂ ਨੇ ਪਹਿਲਾਂ ਹੀ ਟਵੀਟ ਕਰਤਾ ਸੀ ਜਿਸ ਦਿਨ ਤਲਬ ਕਰਨ ਦਾ ਹੁਕਮ ਆਇਆ ਕਿ ਮੈਂ ਹਾਜ਼ਰ ਹੋਊਂਗਾ। ਸੋ ਕਹਿੰਦੇ ਮੈਂ ਸਧਾਰਨ ਸਿੱਖ ਹਾਂ, ਮੈਂ ਇੱਕ ਸਿੱਖ ਨਾਤੇ ਮੇਰਾ ਸਰਵਉੱਚ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਸਰਵੋਤਮ ਮੰਨਦੇ ਹਾਂ, ਦਰਬਾਰ ਸਾਹਿਬ ਨੂੰ ਸਰਵੋਤਮ ਮੰਨਦੇ ਹਾਂ, ਇਸ ਲਈ ਮੈਂ ਆਊਂਗਾ। ਤੇ ਸੁਖਬੀਰ ਸਿੰਘ ਬਾਦਲ ਗਏ ਅੱਜ। ਅੱਜ ਜਾ ਕੇ ਦਰਬਾਰ ਸਾਹਿਬ ਪਹਿਲਾਂ ਮੱਥਾ ਟੇਕਿਆ, ਫਿਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਬੰਦ ਲਿਫਾਫਾ ਸੌਂਪ ਦਿੱਤਾ। ਹੁਣ ਇਹ ਸਪਸ਼ਟੀਕਰਨ ਹੈ, ਜਵਾਬ ਹੈ, ਮਾਫੀਨਾਮਾ ਹੈ ਜਾਂ shiromani_akali_dal ਦਾ ਤਿਆਗ ਪੱਤਰ ਹੈ ਕਿ ਜੀ ਹੁਣ ਨਵੇਂ ਪ੍ਰਧਾਨ ਦੀ ਚੋਣ, ਨਵੇਂ ਸੰਗਠਨ ਦੀ ਚੋਣ ਤੁਸੀਂ ਕਰ ਦਿਓ ਜਾਂ ਹੁਕਮ ਦੇ ਦਿਓ ਕਿ ਅਸੀਂ ਇਜਲਾਸ ਬੁਲਾ ਲਈਏ shiromani_akali_dal ਦਾ ਖੁੱਲ੍ਹਾ, ਉਹ 'ਚ ਬਾਗੀ ਵੀ ਆਉਣ, ਉਹ 'ਚ ਸੁਖਬੀਰ ਬਾਦਲ ਵਾਲੇ ਵੀ ਆਉਣ ਤੇ ਹੋਰਨਾਂ ਵੀ ਜਿਹੜੇ ਸ਼ਾਮਲ ਹੋਣਾ ਚਾਹਣ ਉਹ ਸਾਰੇ ਆਉਣ, ਉਹਨਾਂ 'ਚੋਂ ਨਵੀਂ ਟੀਮ ਚੁਣੀ ਜਾਵੇ। ਕੀ ਇਹ ਸੰਭਵ ਹੈ?
ਸੁਖਬੀਰ ਸਿੰਘ ਬਾਦਲ ਹੋਰੀ ਜਦੋਂ ਪੇਸ਼ ਹੁੰਦੇ ਨੇ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਆਪਣਾ ਬੰਦ ਲਿਫਾਫਾ ਸੌਂਪਦੇ ਨੇ ਤਾਂ 12 ਮਿੰਟ ਉੱਥੇ ਬਿਤਾਉਂਦੇ ਨੇ। 12 ਮਿੰਟ ਤੋਂ ਬਾਅਦ ਬਾਹਰ ਆ ਕੇ ਸਿੱਧੇ ਗੱਡੀ 'ਚ ਬਹਿੰਦੇ ਨੇ, ਬਿਨਾਂ ਮੀਡੀਆ ਨਾਲ ਗੱਲ ਕੀਤਿਆਂ ਨਿਕਲ ਜਾਂਦੇ ਨੇ। ਹੁਣ ਪਹਿਲੂ ਇੱਥੋਂ ਹੀ ਖੜਾ ਹੁੰਦਾ ਕਿ ਝੁੰਦਾ ਕਮੇਟੀ ਦੀ ਰਿਪੋਰਟ ਤਾਂ ਕਹਿੰਦੀ ਸੀ ਕਿ ਪ੍ਰਧਾਨਗੀ ਛੱਡੀ ਜਾਵੇ, ਤੇ ਪਰ ਲੀਡਰ ਜਾਂਦੇ ਰਹੇ ਆਉਂਦੇ ਰਹੇ, ਪਰ ਪ੍ਰਧਾਨਗੀ ਬਰਕਰਾਰ ਰਹੀ। ਇਹ ਸਭ ਦੇ ਦਰਮਿਆਨ ਅੱਜ ਦਾ ਇਹ ਹਾਜ਼ਰਨਾਮਾ, ਕੀ ਸੁਖਬੀਰ ਸਿੰਘ ਬਾਦਲ ਅਹੁਦਿਆਂ ਤੋਂ ਤਿਆਗ ਪੱਤਰ ਦੇ ਕੇ ਹਾਜ਼ਰ ਹੋਏ ਨੇ, ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਕੇ ਹਾਜ਼ਰ ਹੋਏ ਨੇ, ਜਾਂ ਉਹ ਜਵਾਬ ਲੈ ਕੇ ਆਏ ਨੇ ਕਿ ਸੁਮੇਧ ਸੈਣੀ ਨੂੰ ਕਿਉਂ ਬਣਾਇਆ ਹੈ, ਬਹਿਬਲ ਕਲਾਂ ਬਰਗਾੜੀ ਕਾਂਡ ਦੇ ਦੌਰਾਨ ਗੋਲੀਆਂ ਕਿਵੇਂ ਚੱਲੀਆਂ, ਉਹ ਰਫਲਾਂ ਸਰਕਾਰੀ ਨੂੰ ਗੈਰ ਸਰਕਾਰੀ ਕਿਵੇਂ ਕਰਾਰ ਦਿੱਤਾ ਗਿਆ, ਅਣਪਛਾਤੀ ਸਰਕਾਰੀ ਪੁਲਿਸ ਅਣਪਛਾਤੀ ਕਿਵੇਂ ਲਿਖੀ ਗਈ, ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਪੁਲਿਸ ਅਧਿਕਾਰੀਆਂ ਨੂੰ ਹੁਕਮ ਕਿਹਨੇ ਚਾੜਿਆ, ਡੇਰਾ ਮੁਖੀ ਨੇ ਜਦੋਂ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਤਾਂ ਉਹ ਕੱਪੜੇ ਕਿਹਨੇ ਸਲਵਾ ਕੇ ਦਿੱਤੇ, ਕਿਹਨੇ ਪਚਾਈ ਵਰਦੀ, ਕਿਹਨੇ ਉਹਦੀਆਂ ਫਿਲਮਾਂ ਪੰਜਾਬ 'ਚ ਚੱਲਣ ਦੀ ਮਨਜ਼ੂਰੀ ਦਿੱਤੀ, ਕਿਹਨੇ ਉਸ ਨੂੰ ਮਾਫੀਨਾਮਾ ਦਿੱਤਾ, ਕਿਹਨੇ ਉਸ ਨੂੰ ਕਾਨੂੰਨੀ ਪ੍ਰਕਿਰਿਆ 'ਚੋਂ ਬਾਹਰ ਲਿਜਾਣ ਦੀ ਹਦਾਇਤ ਕੀਤੀ, 90 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਵੱਲੋਂ ਡੇਰਾ ਮੁਖੀ ਨੂੰ ਮਾਫੀ ਵਾਲੇ ਕਿਹਨੇ ਜਾਰੀ ਕਰਵਾਏ? ਕੀ ਉਸ ਚਿੱਠੀ ਦੇ ਵਿੱਚ, ਅੱਜ ਉਸ ਬੰਦ ਲਿਫਾਫੇ ਦੇ ਵਿੱਚ ਇਹ ਸਾਰੀ ਇਬਾਰਤ ਹੋਏਗੀ? ਕੀ ਸੁਖਬੀਰ ਸਿੰਘ ਬਾਦਲ ਤੈਅ ਕਰਨਗੇ ਕਿ ਮੇਰੇ ਸਵਰਗੀ ਪਿਤਾ ਪ੍ਰਕਾਸ਼ ਸਿੰਘ ਬਾਦਲ ਦੇ ਕਾਰਜਕਾਲ ਦੇ ਵਿੱਚ ਸਾਡੀ ਸਰਕਾਰ ਤੋਂ ਇਹ ਗੁਨਾਹ ਹੋਏ, ਗ੍ਰਹਿ ਵਿਭਾਗ ਦੇ ਹਵਾਲੇ ਨਾਲ, ਪਾਰਟੀ ਪ੍ਰਧਾਨ ਦੇ ਹਵਾਲੇ ਨਾਲ ਸੁਖਬੀਰ ਸਿੰਘ ਬਾਦਲ ਤੋਂ ਆਹ ਗੁਨਾਹ ਹੋਏ, ਕੀ ਉਹ ਇਬਾਰਤ ਹੋਏਗੀ ਉਹਦੇ ਵਿੱਚ? ਇਹ ਸਵਾਲ ਹੈ ਜੇ ਬੰਦ ਲਿਫਾਫੇ ਦਾ। ਸਵਾਲ ਇਹ ਵੀ ਹੈ ਕਿ ਉਹ ਆਪਣੀ ਇਬਾਰਤ ਦੇ ਨਾਲ ਨਾਲ ਚੰਦੂ ਮਾਜਰੇ ਹੋਰਾਂ ਦੀ, ਜਗੀਰ ਕੌਰ ਹੋਰਾਂ ਦੀ, ਢੀਂਡਸੇ ਹੋਰਾਂ ਦੀ ਇਬਾਰਤ ਵੀ ਲਿਖਣਗੇ ਕਿ ਭਾਈ ਜਿਹੜੀ ਆਪਣਾ ਮਾਫੀਨਾਮਾ ਘੱਟ ਤੇ ਸ਼ਿਕਾਇਤ ਪੱਤਰ ਵੱਧ ਦੇ ਕੇ ਗਏ ਨੇ, ਗੋਲਮੋਲ ਮਾਫੀ ਮੰਗ ਕੇ ਗਏ ਨੇ, ਕਿ ਉਹਨਾਂ ਦੀ ਇਬਾਰਤ ਜਾਂ ਉਹਨਾਂ ਵਰਗਾ ਗੋਲਮੋਲ ਜਵਾਬ ਹੋਏਗਾ, ਉਹਨਾਂ ਵਰਗੀ ਗੋਲਮੋਲ ਮਾਫੀ ਹੋਏਗੀ? ਪਰ ਇਹ ਸਭ ਦੇ ਦਰਮਿਆਨ ਮੈਂ ਗੁਰੂ ਮਰਿਆਦਾ ਤੋਂ ਜਿਹੜੇ ਜਾਣੂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਤਖਤ ਦੀ ਮਰਿਆਦਾ ਦੇ ਹਵਾਲੇ ਨਾਲ, ਪੰਜ ਸਿੰਘ ਸਾਹਿਬਾਨਾਂ ਦੇ ਜੋ ਸਿਧਾਂਤ ਨੇ ਉਹਨਾਂ 'ਚ ਲਏ ਜਾਣ ਵਾਲੇ ਫੈਸਲਿਆਂ ਦੇ ਹਵਾਲੇ ਨਾਲ ਜਿਹੜੇ ਉਹ ਮਾਹਰ ਨੇ, ਉਹਨਾਂ ਨਾਲ ਜਦੋਂ ਮੇਰੀ ਰਾਏ ਹੋਈ, ਉਹ ਕਹਿੰਦੇ ਵੀ ਤਨਖਾਹੀਆ ਤਾਂ ਕਰਾਰ ਦਿੱਤੇ ਜਾ ਸਕਦੇ ਆ, ਤੇ ਤਨਖਾਹੀਆ ਇਕੱਲੇ ਕਹਿੰਦੇ ਸੁਖਬੀਰ ਬਾਦਲ ਤੇ ਉਹਦਾ ਧੜਾ ਨਹੀਂ, ਤਨਖਾਹੀਆ ਤਾਂ ਫਿਰ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਢੀਂਡਸੇ, ਮਲੂਕੇ, ਬਰਨਾਲੇ ਹੋਰੀ, ਇਹ ਸਾਰੇ ਦਿੱਤੇ ਜਾਣਗੇ ਕਹਿੰਦੇ। ਸੋ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਹੈ।
ਬੇਸ਼ੱਕ ਸੁਖਬੀਰ ਸਿੰਘ ਬਾਦਲ ਨੇ 12 ਮਿੰਟ ਦੀ ਆਪਣੀ ਹਾਜ਼ਰੀ ਤੋਂ ਬਾਅਦ ਮੀਡੀਆ ਤੋਂ ਦੂਰੀ ਰੱਖੀ, ਕਿਉਂਕਿ ਉਹ ਇਹ ਦਿਖਾਉਣਾ ਚਾਹੁੰਦੇ ਸੀ ਕਿ ਮੈਂ ਤਾਂ ਇੱਕ ਸਧਾਰਨ ਸੇਵਾਦਾਰ ਵਜੋਂ, ਸਧਾਰਨ ਸਿੱਖ ਵਜੋਂ ਆਇਆ। ਮਤਲਬ ਜਿਹੜੇ ਨਾਲ ਗਏ ਲੀਡਰ ਸੀ, ਚਾਹੇ ਉਹ ਚੀਮਾ ਹੋਣ ਚਾਹੇ ਗਰੇਵਾਲ ਹੋਣ, ਸਾਰੀ ਉਮਰ ਦਾੜ੍ਹੀਆਂ ਬੰਨ੍ਹਦੇ ਰਹੇ, ਅੱਜ ਤਾਂ ਉਹ ਵੀ ਦਾੜਾ ਪ੍ਰਕਾਸ਼ ਕਰਕੇ ਗਏ ਸੀ, ਦਾੜ੍ਹੀਆਂ ਖੋਲ੍ਹ ਕੇ ਗਏ ਸੀ। ਸੋ ਇਸ ਲਈ ਉਹ ਸਾਰਿਆਂ ਨੇ ਇਸ ਲਈ ਮੀਡੀਆ ਤੋਂ ਦੂਰੀ ਰੱਖੀ ਕਿ ਅੱਜ ਤਾਂ ਅਸੀਂ ਸਿਰਫ ਨਤਮਸਤਕ ਹੋਣ ਆਏ ਹਾਂ, ਆਪਣੀ ਹਾਜ਼ਰੀ ਭਰਨ ਆਏ ਹਾਂ, ਆਪਣੀ ਪੇਸ਼ੀ ਭੁਗਤਣ ਆਏ ਹਾਂ। ਪਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਮੀਡੀਆ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਬਿਲਕੁਲ ਸੁਖਬੀਰ ਬਾਦਲ ਹੋਰਾਂ ਦਾ ਬੰਦ ਲਿਫਾਫਾ ਸਾਨੂੰ ਹਾਸਲ ਹੋ ਗਿਆ, ਪੰਜ ਸਿੰਘ ਸਾਹਿਬਾਨਾਂ ਦੀ ਅਸੀਂ ਬੈਠਕ ਬੁਲਾਵਾਂਗੇ, ਉਸ ਬੈਠਕ ਦੇ ਵਿੱਚ ਉਹ ਲਿਫਾਫਾ ਖੋਲ੍ਹਾਂਗੇ ਤੇ ਉਹਦੇ ਤੇ ਫਿਰ ਵਿਚਾਰਨ ਤੋਂ ਬਾਅਦ ਫੈਸਲਾ ਲਵਾਂਗੇ ਕਿ ਅਗਲੀ ਕਾਰਵਾਈ ਕੀ ਕਰਨੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ 90 ਲੱਖ ਦੇ ਇਸ਼ਤਿਹਾਰਾਂ ਦੇ ਹਵਾਲੇ ਨਾਲ ਕਿ ਡੇਰਾ ਮੁਖੀ ਨੂੰ ਮਾਫੀ ਵਾਲੇ ਅਕਾਲੀ ਦਲ ਵਾਲੇ ਇਸ਼ਤਿਹਾਰ ਬਾਇਆ ਐਸਜੀਪੀਸੀ ਦੀ ਗੋਲਕ ਚੋਂ ਕਿਉਂ ਹੋਏ, ਉਹਦਾ ਵੀ ਕਹਿੰਦੇ ਆਪਣਾ ਸਪਸ਼ਟੀਕਰਨ ਵਾਲਾ ਜਵਾਬ ਦਾਖਲ ਕਰ ਦਿੱਤਾ, ਉਹਦੇ ਉੱਤੇ ਵੀ ਚਰਚਾ ਹੋਣੀ ਹੈ। ਸੋ ਇਹ ਸਾਰੇ ਪਹਿਲੂਆਂ ਤੋਂ ਬਾਅਦ, ਵਿਚਾਰਨ ਤੋਂ ਬਾਅਦ, ਪੰਜ ਸਿੰਘਾਂ ਦੀ ਬੈਠਕ ਤੋਂ ਬਾਅਦ ਅਗਲਾ ਫੈਸਲਾ ਆਏਗਾ। ਸੁਖਬੀਰ ਸਿੰਘ ਬਾਦਲ ਨੂੰ 15 ਦਿਨ ਦਾ ਟਾਈਮ ਦਿੱਤਾ ਸੀ। 1 ਜੁਲਾਈ ਨੂੰ ਚੰਦੂਮਾਜਰੇ ਵਾਲੀ ਧਿਰ ਪੇਸ਼ ਹੋਈ ਸੀ, 15 ਜੁਲਾਈ ਨੂੰ jathedar ਸਾਹਿਬ ਨੇ ਬੈਠਕ ਬੁਲਾਈ ਸੀ ਤੇ 15 ਦਿਨ ਦਾ ਸਮਾਂ ਦਿੱਤਾ ਸੀ, 30 ਜੁਲਾਈ ਨੂੰ ਸਮਾਂ ਮੁੱਕਣਾ ਸੀ। ਪਰ ਕੱਲ੍ਹ ਸੰਕੇਤ ਮਿਲ ਗਏ ਸੀ ਜਦੋਂ ਕੋਰ ਕਮੇਟੀ ਭੰਗ ਹੋਣ ਦੀ ਖਬਰ ਆਈ ਤੇ ਉਹ ਤੋਂ ਕਿ ਸੁਖਬੀਰ ਬਾਦਲ ਹਾਜ਼ਰ ਹੋਣਗੇ। ਸੋ ਸੁਖਬੀਰ ਬਾਦਲ ਅੱਜ ਹਾਜ਼ਰ ਹੋ ਗਏ। ਪਰ ਹੁਣ ਕੀ ਇਹ ਪ੍ਰਧਾਨਗੀ ਛੱਡ ਕੇ ਨਵਾਂ ਢਾਂਚੇ ਦੇ ਰੂਪ ਚ ਆਉਣਗੇ ਜਾਂ ਫਿਰ ਦੋਵਾਂ ਧਿਰਾਂ ਨੂੰ ਜਿਹੜੀ ਤਨਖਾਹ ਲੱਗੇਗੀ ਉਹ ਧਾਰਮਿਕ ਸਜ਼ਾ, ਉਹ ਸੇਵਾ ਕਰਦਿਆਂ ਨਜ਼ਰ ਆਉਣਗੇ? ਪਰ ਅਜੇ ਵੀ ਸਵਾਲ ਇਹ ਲਿਫਾਫੇ 'ਚ ਬੰਦ ਪਿਆ ਕਿ ਅਕਾਲੀ ਦਲ ਦਾ ਭਵਿੱਖ ਕੀ ਹੋਏਗਾ, ਅਕਾਲੀ ਦਲ ਦਾ ਰੂਪ ਸਰੂਪ ਹੁਣ ਕੀ ਹੋਏਗਾ, ਉਹਦੇ ਉੱਤੇ ਕਿਵੇਂ ਅੱਗੇ ਵਧਿਆ ਜਾਏਗਾ। ਇਹ ਸਵਾਲ ਹੈ। ਇਹ ਸਵਾਲ ਕੱਲ੍ਹ ਦੀ ਕੋਰ ਕਮੇਟੀ ਦੀ ਭੰਗ ਕਰਨ ਦੇ ਹਵਾਲੇ ਨਾਲ ਵੀ ਆ ਗਿਆ ਸੀਗਾ। ਜੀ ਹਾਂ, ਕੋਰ ਕਮੇਟੀ ਕਹਿੰਦੇ ਜੀ ਕੋਰ ਕਮੇਟੀ ਭੰਗ ਕਰਕੇ ਸੁਖਬੀਰ ਬਾਦਲ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਬੰਨੇ। ਇੱਕ ਤੀਰ ਤਾਂ ਜਿਹੜਾ ਚੱਲਿਆ ਚਲਾਇਆ, ਬਾਗੀ ਜ਼ਰੂਰ ਘਰੇ ਤੋਰ ਤੇ। ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਇੱਕ ਲਾਈਨ ਦਾ ਇਹ ਟਵੀਟ ਜਨਤਕ ਹੋਇਆ ਕਿ ਕੋਰ ਕਮੇਟੀ ਭੰਗ, ਦਲਜੀਤ ਸਿੰਘ ਚੀਮਾ ਹੋਰਾਂ ਦਾ ਸੁਨੇਹਾ ਮੀਡੀਆ 'ਚ ਅੱਪੜਿਆ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਕੋਰ ਕਮੇਟੀ ਭੰਗ ਤੇ ਬਾਕੀ ਅਧਿਕਾਰ ਵੀ ਸਾਰੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਸੌਂਪੇ, ਤਾਂ ਉਹ ਤੋਂ ਇਹ ਤਾਂ ਸਪਸ਼ਟ ਹੋ ਗਿਆ ਕਿ ਬਈ ਅਜੇ ਅਕਾਲੀ ਦਲ ਛੱਡਣ ਨੂੰ ਜੀ ਨਹੀਂ ਕਰਦਾ, ਪ੍ਰਧਾਨਗੀ ਵਾਲੀ ਕੁਰਸੀ ਛੱਡਣ ਨੂੰ ਜੀ ਨਹੀਂ ਕਰਦਾ। shiromani_akali_dal ਨੂੰ ਬਾਦਲ ਅਕਾਲੀ ਦਲ ਹੀ ਬਣਾ ਕੇ ਰੱਖਣ ਦੀ ਕਵਾਇਦ ਹੈ, shiromani_akali_dal ਨਹੀਂ ਬਣਾਉਣ ਦੀ ਕਵਾਇਦ ਹੈਗੀ ਅਜੇ। ਸੋ ਉਹ ਕੋਰ ਕਮੇਟੀ ਭੰਗ ਕਰਨ ਲੱਗਿਆਂ ਇੱਕ ਪਾਸੇ ਤਾਂ ਇਹ ਸੰਕੇਤ ਦਿੱਤਾ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁਣ ਜਦੋਂ ਪੇਸ਼ ਹੋਊਂਗਾ ਤਾਂ ਮੈਂ ਕਹੂੰਗਾ ਜੀ ਮੈਂ ਕਮੇਟੀ ਭੰਗ ਕਰਕੇ ਆਇਆ, ਮੈਂ ਹੁਣ ਕੋਈ ਅਹੁਦੇ ਰੁਤਬੇ ਪ੍ਰਧਾਨਗੀਆਂ ਨਾਲ ਲੈ ਕੇ ਨਹੀਂ ਆਇਆ। ਜਦੋਂ ਕਿ ਅਕਾਲੀ ਦਲ ਦੀ ਇਹ ਦਿੱਕਤ ਹੈ ਖਾਸ ਕਰਕੇ ਆਹ ਲੀਡਰਸ਼ਿਪ ਦੀ, ਚਾਹੇ ਉਹ ਬਾਗੀ ਧੜੇ ਵਾਲੀ ਹੈ, ਚਾਹੇ ਉਹ ਸੁਖਬੀਰ ਵਾਲੇ ਪਾਲੇ 'ਚ ਬੈਠਣ ਵਾਲੀ ਧਿਰ ਹੈ, ਉਹ ਅਜੇ ਵੀ ਇਹ ਮਹਿਸੂਸ ਕਰੀ ਜਾਂਦੇ ਕਿ ਸਾਡੀ ਸਰਕਾਰ ਚੱਲਦੀ ਹੈ। ਉਹ ਤਾਂ ਆਪਣੇ ਵਰਕਰਾਂ ਨਾਲ ਇੰਜ ਵਿਚਰਦੇ ਜਿਵੇਂ ਸਰਕਾਰ 'ਚ ਹੋਣ, ਇੰਜ ਇੰਤਜ਼ਾਰ ਕਰਾਉਂਦੇ ਜਿਵੇਂ ਸਰਕਾਰ 'ਚ ਹੋਣ, ਤਾਂ ਲੋਕਾਂ ਨਾਲ ਰਾਬਤਾ ਕਿੱਥੋਂ? ਜਦੋਂ ਕਿ ਅਕਾਲੀਆਂ ਦਾ ਮਤਲਬ ਹੁੰਦਾ ਸੀਗਾ ਕਿ ਬੂਹਾ ਖੋਲ੍ਹ ਕੇ ਕੋਈ ਵੀ ਵਰਕਰ, ਕੋਈ ਵੀ ਲੋੜਵੰਦ ਘਰੇ ਆਵੇ ਤੇ ਮੋਢੇ ਤੇ ਪਰਨਾ ਰੱਖਿਆ ਕਿ ਚੱਲ ਤੇਰਾ ਕੰਮ ਕਰਾਉਣ, ਚੱਲ ਦਿੱਲੀ ਜਾਣਾ ਕਿ ਚੰਡੀਗੜ੍ਹ ਜਾਣਾ। ਪਰ ਹੁਣ ਤਾਂ ਬਾਹਰ ਡਰਾਇੰਗ ਰੂਮ ਤੋਂ ਵੀ ਬਾਹਰ ਹੀ ਬਿਠਾਏ ਜਾਂਦੇ ਆ ਵਰਕਰ, ਤੇ ਡਰਾਇੰਗ ਰੂਮ ਤੱਕ ਪਹੁੰਚਣ ਨੂੰ ਇੱਕ ਘੰਟਾ ਲੱਗਦਾ, ਤੇ ਮੁੱਖ ਮੰਤਰੀ ਰਹੇ ਪੁਰਾਣੇ ਲੀਡਰਾਂ ਨੂੰ, ਮੰਤਰੀ ਰਹੇ ਪੁਰਾਣੇ ਲੀਡਰਾਂ ਨੂੰ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਆ। ਪਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਕ ਪਾਸੇ ਇਹ ਹਵਾਲਾ ਕਿ ਲਓ ਜੀ ਮੇਰੇ ਕੋਲੇ ਸਾਰੀ ਟੀਮ ਹੈਗੀ ਆ ਤੇ ਮੈਂ ਕੋਰ ਕਮੇਟੀ ਭੰਗ ਕਰਕੇ ਇੱਕ ਸਧਾਰਨ ਸਿੱਖ ਵਜੋਂ ਜਾ ਰਿਹਾ, ਦੂਏ ਪਾਸੇ ਕੋਰ ਕਮੇਟੀ ਭੰਗ ਕਰਕੇ ਬਾਗੀਆਂ ਨੂੰ ਘਰੇ ਤੋਰਿਆ। 24 ਮੈਂਬਰੀ ਕੋਰ ਕਮੇਟੀ, 24 ਮੈਂਬਰੀ ਕੋਰ ਕਮੇਟੀ ਦੇ ਵਿੱਚੋਂ 16 ਮੈਂਬਰ ਦੋ ਗਰੁੱਪ ਸੁਖਬੀਰ ਬਾਦਲ ਦੇ ਨਾਲ ਸਮਝ ਲਓ ਹੈਂ, ਤੇ ਇੱਕ ਧੜ 8 ਮੈਂਬਰ ਬਾਗੀ ਹੋਏ। ਸੋ ਜਦੋਂ ਕੋਰ ਕਮੇਟੀ ਭੰਗ ਤਾਂ ਸਾਰੇ ਲੀਡਰ ਦੇ ਅਹੁਦੇ ਖਤਮ, ਸਾਰੇ ਲੀਡਰਾਂ ਦੇ ਅਹੁਦੇ ਖਤਮ ਦਾ ਮਤਲਬ 8 ਲੀਡਰਾਂ ਦਾ ਭੋਗ ਕੋਰ ਕਮੇਟੀ ਚੋਂ ਬਾਹਰ। ਉਹ 'ਚ ਪ੍ਰੇਮ ਸਿੰਘ ਚੰਦੂਮਾਜਰਾ ਵੀ, ਉਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵੀ, ਉਹਦੇ ਵਿੱਚ ਪਰਮਿੰਦਰ ਢੀਂਡਸਾ ਵੀ ਹੈ, ਉਹਦੇ ਵਿੱਚ ਸਿਕੰਦਰ ਸਿੰਘ ਮਲੂਕਾ ਵੀ, ਉਹਦੇ ਵਿੱਚ ਬੀਬੀ ਜਗੀਰ ਕੌਰ ਵੀ ਹੈ, ਉਹਦੇ ਵਿੱਚ ਗੁਰਪ੍ਰਤਾਪ ਵਡਾਲਾ ਵੀ ਹੈ, ਉਹਦੇ ਵਿੱਚ ਸੁਰਜੀਤ ਸਿੰਘ ਰੱਖੜਾ ਵੀ, ਉਹਦੇ ਵਿੱਚ ਪ੍ਰਕਾਸ਼ ਚੰਦ ਗਰਗ ਵੀ। ਸੋ ਇਹ 8 ਮੈਂਬਰੀ ਉਹ ਬਾਗੀ ਧੜਾ ਸੀ ਜਿਹੜਾ ਕੋਰ ਕਮੇਟੀ ਭੰਗ ਹੋਣ ਨਾਲ ਬਾਹਰ ਹੋ ਗਿਆ। 16 ਮੈਂਬਰ ਸੁਖਬੀਰ ਬਾਦਲ ਵਾਲੇ ਪਾਲੇ 'ਚ ਨੇ, ਬੇਸ਼ੱਕ ਉਹ ਭੰਗ ਹੋ ਗਏ, ਪਰ ਕਹਿੰਦੇ ਜੀ ਅਧਿਕਾਰ ਅਜੇ ਵੀ ਸੁਖਬੀਰ ਬਾਦਲ ਕੋਲ ਨੇ। ਸਵਾਲ ਤਾਂ ਇਹ ਸੀ ਕਿ ਸੁਖਬੀਰ ਬਾਦਲ ਕੋਰ ਕਮੇਟੀ ਕਿਉਂ, ਸਾਰਾ ਢਾਂਚਾ ਭੰਗ ਕਰਕੇ ਕਿਉਂ ਨਹੀਂ ਗਏ ਅੱਜ? ਚਲੋ ਫਿਰ ਵੀ ਅਗਲੇ ਨੇ ਬਾਗੀ ਘਰੇ ਤੋਰ ਤੇ। ਸੋ ਤੋਰਨ ਤੋਂ ਬਾਅਦ ਹੁਣ ਅਕਾਲੀ ਦਲ ਦਾ ਅਗਲਾ ਪੜਾਅ ਕੀ ਹੋਏਗਾ, ਇਸ ਦੇ ਲਈ ਸਾਰਿਆਂ ਦੀ ਨਜ਼ਰ ਹੁਣ jathedar ਸਾਹਿਬ ਦੇ ਅਗਲੇ ਹੁਕਮਾਂ ਤੇ ਹੋਏਗੀ, ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੇ ਹੋਏਗੀ। ਉਸ ਤੋਂ ਬਾਅਦ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਅਕਾਲੀ ਦਲ ਦਾ ਹੁਣ ਰੂਪ ਸਰੂਪ ਕੀ ਬਣ ਕੇ ਸਾਹਮਣੇ ਆਉਂਦਾ। ਵੈਸੇ ਪੰਜਾਬ ਦੇ ਵਿੱਚ ਹੁਣ ਖੇਤਰੀ ਪਾਰਟੀਆਂ ਬਹੁਤ ਜਨਮ ਲੈ ਰਹੀਆਂ। ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਚਰਚਾ, ਦੂਏ ਪਾਸੇ ਸਰਬਜੀਤ ਸਿੰਘ ਖਾਲਸਾ, ਉਹ ਕਹਿੰਦੇ ਜੇ ਅੰਮ੍ਰਿਤਪਾਲ ਨੇ ਬਣਾਉਣੀ ਮੈਨੂੰ ਦੱਸ ਦੇਣ, ਮੈਂ ਬਣਾਉਣ ਨੂੰ ਤਿਆਰ ਹਾਂ। ਦੂਏ ਪਾਸੇ ਜਸਵੀਰ ਸਿੰਘ ਰੋਡੇ ਕਹਿੰਦੇ ਅਸੀਂ ਤਾਂ ਤਿਆਰ ਹੀ ਕਰ ਲਈ, ਹੈ ਨਾ, ਤੇ ਕੁਝ ਹੋਰ ਧਿਰਾਂ ਚਰਚਾਵਾਂ ਕਰੀ ਜਾਂਦੀਆਂ। ਸੋ ਇਸ ਲਈ ਪੰਜਾਬ ਦੇ ਵਿੱਚ ਲੀਡਰਸ਼ਿਪ ਦੀ ਖਿਲਾਰ ਨੂੰ ਦੇਖਦਿਆਂ ਖੇਤਰੀ ਪਾਰਟੀਆਂ ਬਹੁਤ ਜਨਮ ਲੈਣ ਨੂੰ ਫਿਰਦੀਆਂ, ਪਰ ਸਭ ਦੀ ਨਜ਼ਰ ਅਜੇ ਚਾਹੇ ਉਹ ਵਿਰੋਧੀ ਧਿਰਾਂ ਹੋਣ, ਚਾਹੇ ਸੱਤਾਧਾਰੀ ਧਿਰ ਹੋਣ, ਚਾਹੇ ਉਹ ਪੈਰਲਲ ਚੱਲ ਰਹੇ ਅਕਾਲੀ ਦਲ ਹੋਣ ਜਾਂ ਅਕਾਲੀ ਦਲ ਦੇ ਬਾਗੀ ਧੜੇ ਹੋਣ ਜਾਂ ਨਾਲ ਖੜੇ ਧੜੇ ਹੋਣ, ਸਭ ਦੀ ਨਜ਼ਰ ਹੁਣ ਸਿੰਘ ਸਾਹਿਬਾਨਾਂ ਦੇ ਫੈਸਲੇ ਤੇ ਹੋਏਗੀ ਕਿ ਉਸ ਤੋਂ ਬਾਅਦ ਅਕਾਲੀ ਦਲ ਦਾ ਭਵਿੱਖ ਤੇ ਸਰੂਪ ਤੈਅ ਹੋਏਗਾ ਕਿ ਕੀ ਬਣਤਰ ਬਣਦੀ ਹੈ। ਚਲੋ ਕਹਿੰਦੇ ਜੀ ਸ਼ੰਭੂ ਬਾਰਡਰ ਖੁੱਲ੍ਹਣਾ ਹੀ ਨਹੀਂਗਾ, ਅਜੇ ਨਹੀਂ ਖੁੱਲ੍ਹਣਾ। ਮਤਲਬ ਵੈਸੇ ਹੁਕਮ ਆਏ ਸੀ ਅਦਾਲਤੀ, ਉਹਦੇ ਬਾਵਜੂਦ ਵੀ ਨਹੀਂ ਸਰਕਾਰਾਂ ਨੇ ਖੋਲ੍ਹਿਆ, ਪਰ ਹੁਣ ਸ਼ੰਭੂ ਬਾਰਡਰ ਅਜੇ ਨਹੀਂ ਖੁੱਲ੍ਹੇਗਾ, ਸੁਪਰੀਮ ਕੋਰਟ ਨੇ ਸਪਸ਼ਟ ਕਰ ਦਿੱਤਾ। ਪਰ ਸੁਪਰੀਮ ਕੋਰਟ ਨੇ ਪੰਜਾਬ ਤੇ ਹਰਿਆਣਾ ਨੂੰ ਝਾੜਾਂ ਦੇ ਨਾਲ ਨਾਲ ਚੰਗੀਆਂ ਸਲਾਹਾਂ ਵੀ ਦਿੱਤੀਆਂ।
ਫਰਵਰੀ 13 ਫਰਵਰੀ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਕਰਨ ਲਈ ਸ਼ੰਭੂ ਬਾਰਡਰ ਤੇ ਅੱਪੜਦੀਆਂ ਹੈ। ਡੱਲੇਵਾਲ ਵਾਲੀ ਧਿਰ ਵੀ, ਪੰਧੇਰ ਹੋਣਾਂ ਵਾਲੀ ਧਿਰ ਵੀ, ਕੁਝ ਹੋਰ ਵੀ, ਕੁਝ ਅਵਾਮ, ਕੁਝ ਕਿਸਾਨ ਆਪ ਮੁਹਾਰੇ ਵੀ। ਸੋ ਕਹਿੰਦੇ ਜੀ ਦਿੱਲੀ ਜਾਣਾ, ਕਿਸਾਨੀ ਮਸਲਿਆਂ ਦੇ ਹੱਲ ਲਈ ਜਾਣਾ। ਬੇਸ਼ੱਕ ਉਹ ਬਣਤਰ, ਉਹ ਤਾਕਤ, ਉਹ ਏਕਾ, ਉਹ ਰੂਪ ਹੈ ਨਾ, ਉਹ ਇਬਾਰਤ, ਉਹ ਸਾਰਾ ਕੁਝ ਨਹੀਂ ਸੀਗਾ ਜੋ ਤਿੰਨ ਖੇਤੀ ਕਾਨੂੰਨਾਂ ਦੇ ਸਮੇਂ ਸੀ, ਪਰ ਫਿਰ ਵੀ ਇਕੱਠ ਸੀਗਾ। ਖਨੌਰੀ ਬਾਰਡਰ ਤੇ ਵੀ ਹੋਇਆ, ਸ਼ੰਭੂ ਬਾਰਡਰ ਤੇ ਵੀ ਹੋਇਆ। ਤੇ ਹਰਿਆਣਾ ਸਰਕਾਰ ਨੇ ਪਿਛਲੇ ਕਹਿੰਦੇ ਅੰਦੋਲਨ ਤੋਂ ਸਬਕ ਇਹੋ ਜਿਹਾ ਸਿੱਖਿਆ ਕਿ ਜਿਹੜੇ ਨਾਕੇ ਦਿੱਲੀ ਸਰੀਏ ਗੱਡੇ ਸੀ, ਉਹ ਸਰੀਏ ਇੱਥੇ ਲਿਆ ਗੱਡੇ ਸ਼ੰਭੂ ਬਾਰਡਰ ਤੇ। ਸਰੀਏ, ਤਾਰਾਂ, ਬੈਰੀਗੇਟ, ਪੁਲਿਸ, ਨੀਮ ਫੌਜੀ ਦਸਤੇ, ਟਿੱਪਰ, ਟਰੱਕ, ਰੇਤਾ ਭਰ ਕੇ ਸਾਰਾ ਕੁਝ। ਤੇ ਉਹ ਤੋਂ ਬਾਅਦ ਫਿਰ ਕਹਿੰਦੇ ਜੀ ਪਾਣੀ ਦੀਆਂ ਬੁਛਾੜਾਂ, ਫਿਰ ਜੀ ਅੱਥਰੂ ਗੈਸ ਦੇ ਗੋਲੇ, ਫਿਰ ਡਰੋਨ ਰਾਹੀਂ ਗੋਲੇ, ਫਿਰ ਜੀ ਪਲਾਸਟਿਕ ਦੀਆਂ ਗੋਲੀਆਂ, ਉੱਚ ਧਾਤ ਵਾਲੀਆਂ ਗੋਲੀਆਂ, ਤੇ ਨਤੀਜਾ ਸ਼ੁਭਕਰਨ ਦੀ ਮੌਤ, ਨਤੀਜਾ ਪ੍ਰਿਤਪਾਲ ਅਪਾਹਜ ਦੀ ਸਥਿਤੀ 'ਚ ਤੇ ਦਰਜਨਾਂ ਜ਼ਖਮੀ ਹੈ। ਚੱਕ ਲੋ ਜੀ ਆ ਵਾਟਰ ਕੈਨਨ ਬੁਆਏ, ਉਹਦੇ ਨਾਲ ਦੇ ਸਾਥੀ, ਉਹ ਸਾਰੀ ਪ੍ਰਕਿਰਿਆ ਦੇ ਵਿੱਚ ਇੱਕ ਲੰਬਾ ਘਾਣ ਹੋਇਆ। ਤੇ ਉਹ ਤੋਂ ਬਾਅਦ ਫਿਰ ਲੰਮੇ ਸਮੇਂ ਲਈ ਸ਼ਾਂਤੀ ਵੀ ਹੋ ਗਈ, ਪਰ ਬਾਰਡਰ ਤੇ ਉਧਰਲੇ ਪਾਸੇ ਪੁਲਿਸ ਵੀ ਤੇ ਇੱਧਰਲੇ ਪਾਸੇ ਕਿਸਾਨ ਵੀ। ਸੋ ਇਹ ਸ਼ੰਭੂ ਬਾਰਡਰ ਫਿਰ ਸਿੰਘੂ ਬਾਰਡਰ ਬਣ ਗਿਆ ਤੇ ਕਿਸਾਨ ਇੱਥੇ ਬੈਠੇ ਰਹੇ। ਇਹ ਸਭ ਦੇ ਦਰਮਿਆਨ ਇੱਕ ਧਿਰ ਨੇ ਪਟੀਸ਼ਨ ਪਾਈ ਤੇ ਪਟੀਸ਼ਨ ਪਾ ਕੇ ਕਿਹਾ ਕਿ ਬਈ ਇਹ ਕਿਸਾਨਾਂ ਨੇ ਜੇ ਦਿੱਲੀ ਜਾਣਾ ਇਹਨਾਂ ਨੂੰ ਜਾਣ ਦਿਓ, ਜੇ ਲੋਕਾਂ ਨੇ ਦਿੱਲੀ ਜਾਣਾ ਜਾਣ ਦਿਓ, ਸਰਕਾਰਾਂ ਰਾਹ ਕਿਉਂ ਰੋਕਦੀਆਂ? ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਲੈਂਦਿਆਂ ਹਰਿਆਣਾ ਸਰਕਾਰ ਨੂੰ ਕਿਹਾ ਕਿ 8 ਲੇਅਰ ਵਾਲੀ ਆਪਣੀ ਬੈਰੀਕੇਟਿੰਗ ਖੋਲ੍ਹੋ, ਇੱਕ ਹਫ਼ਤੇ ਦੇ ਵਿੱਚ ਬੈਰੀਕੇਡ ਹਟਾਓ ਤੇ ਕਿਸਾਨ ਜੇ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਜਾਣ, ਰਾਹ ਰੋਕਣ ਦਾ ਕੀ ਮਤਲਬ? ਉਸ ਫੈਸਲੇ ਦੇ ਉੱਤੇ ਖਰੇ ਉਤਰਨ ਦੀ ਬਜਾਏ, ਉਸ ਫੈਸਲੇ ਦੇ ਅਨੁਸਾਰ ਬੈਰੀਕੇਡ ਹਟਾਉਣ ਦੀ ਬਜਾਏ ਹਰਿਆਣਾ ਸਰਕਾਰ ਨੇ ਉੱਥੇ ਪੁਲਿਸ ਨਫਰੀ ਵਧਾਤੀ, ਪੁਲਿਸ ਦੀ ਪਹਿਰੇਦਾਰੀ ਵਧਾਤੀ, ਚੌਕਸੀ ਵਧਾਤੀ ਤੇ ਇਸ ਫੈਸਲੇ ਦੇ ਉਲਟ ਜਾ ਕੇ ਸੁਪਰੀਮ ਕੋਰਟ ਦਾ ਬੂਹਾ ਖੜਕਾਤਾ। ਜਦੋਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਵੀ ਝਾੜਾਂ ਮਾਰੀਆਂ ਸੀ ਹਰਿਆਣਾ ਸਰਕਾਰ ਨੂੰ। ਉਹਨਾਂ ਨੇ ਕਿਹਾ ਸੀਗਾ ਵੀ ਕਿਸਾਨ ਇਸ ਰਾਹ ਤੋਂ ਲੰਘਣਾ ਚਾਹੁੰਦੇ ਨੇ, ਤੁਹਾਡਾ ਕੰਮ ਟ੍ਰੈਫਿਕ ਕੰਟਰੋਲ ਕਰਨਾ, ਰਾਹ ਰੋਕਣਾ ਨਹੀਂ। ਪਰ ਜਦੋਂ ਅੱਜ ਇਸ ਮਸਲੇ ਤੇ ਦੁਬਾਰਾ ਸੁਣਵਾਈ ਹੋਈ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਠੀਕ ਹੈ, ਨਹੀਂ ਖੋਲ੍ਹਣਾ ਸ਼ੰਭੂ ਬਾਰਡਰ, ਅਜੇ ਜਿਸ ਸਥਿਤੀ 'ਚ ਉਸ ਸਥਿਤੀ 'ਚ ਰੱਖੋ, ਪਰ ਸਾਨੂੰ ਇੰਨਾ ਦੱਸ ਦਿਓ ਕਿ ਤੁਸੀਂ ਕਿਸਾਨਾਂ ਦਾ ਮਸਲਾ ਹੱਲ ਕਰਨ ਲਈ ਕੀ ਉਪਰਾਲੇ ਕੀਤੇ, ਕੀ ਕੋਈ ਕਮੇਟੀ ਬਣਾਈ, ਕੀ ਕੋਈ ਗੱਲਬਾਤ ਕੀਤੀ, ਕੋਈ ਉਹਨਾਂ ਦਾ ਮਸਲਾ ਸੁਣਿਆ, ਉਸ ਤੇ ਚਾਰਜੋਈ ਕੀਤੀ, ਦਿੱਲੀ ਕੇਂਦਰ ਨਾਲ ਕੋਈ ਰਾਬਤਾ ਕੀਤਾ? ਸੁਪਰੀਮ ਕੋਰਟ ਨੇ ਤਿੱਖੇ ਸਵਾਲ ਕੀਤੇ ਤੇ ਫਿਰ ਆਖਰ ਸਲਾਹ ਵੀ ਦਿੱਤੀ ਕਿ ਜੇ ਅਜੇ ਬਾਰਡਰ ਨਹੀਂ ਖੋਲ੍ਹਣਾ, ਜਿਉਂ ਦੀ ਤਿਉਂ ਸਥਿਤੀ ਰੱਖਣੀ ਆ, ਪਰ ਬਾਰਡਰ ਖੋਲ੍ਹਣ ਲਈ ਤੁਹਾਡੇ ਕੋਲ ਕੋਈ ਤਜਵੀਜ਼ ਹੈ? ਜੇ ਰਾਹ ਖੋਲ੍ਹਣਾ ਹੋਵੇ ਤੇ ਜੇ ਕਿਸਾਨ ਬਿਨਾਂ ਟਰੈਕਟਰ ਤੋਂ ਦਿੱਲੀ ਜਾਣਾ ਚਾਹੁੰਦੇ ਹੋਣ, ਫਿਰ ਤੁਸੀਂ ਕੀ ਸੋਚਦੇ ਹੋ? ਕਿੰਨੀ ਦੇਰ ਤੱਕ ਤੁਸੀਂ ਨੈਸ਼ਨਲ ਹਾਈਵੇ ਬੰਦ ਰੱਖਣਾ ਚਾਹੁੰਦੇ ਹੋ? ਹੈ ਕੋਈ ਜਵਾਬ?
ਇਹ ਸਾਰੇ ਸਵਾਲਾਂ ਦੇ ਜਵਾਬ ਪੁੱਛਦਿਆਂ ਪੁੱਛਦਿਆਂ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਸਲਾਹ ਦਿੱਤੀ ਕਿ ਭਾਈ ਕੋਈ ਕਮੇਟੀ ਬਣਾ ਲਓ, ਕੋਈ ਸਾਂਝੇ ਬੰਦਿਆਂ ਦੀ ਕਮੇਟੀ ਬਣਾ ਲਓ, ਮੰਤਰੀ ਨਾ ਪਾਓ ਉਹਦੇ ਵਿੱਚ, ਕਿਉਂਕਿ ਮੰਤਰੀਆਂ ਨਾਲ ਕਿਸਾਨਾਂ ਨੂੰ ਲੱਗਦਾ ਕਿ ਇਹ ਤਾਂ ਸਰਕਾਰੀ ਬੋਲੀ ਬੋਲਣਗੇ, ਸਾਡਾ ਕੰਮ ਨਹੀਂ ਕਰਨਗੇ। ਕੋਈ ਅਜਿਹੇ ਵਿਅਕਤੀ ਜਿਹੜੇ ਸਰਕਾਰ ਨੂੰ ਵੀ ਇਹਨਾਂ ਤੇ ਭਰੋਸਾ ਹੋਵੇ ਤੇ ਕਿਸਾਨ ਵੀ ਉਹਨਾਂ ਤੇ ਯਕੀਨ ਕਰਦੇ ਹੋਣ, ਅਜਿਹੇ ਬੰਦਿਆਂ ਦੀ ਕਮੇਟੀ ਬਣਾ ਲਓ। ਸੋ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਹਫ਼ਤੇ ਦਾ ਸਮਾਂ ਦਿੱਤਾ, ਇੱਕ ਹਫ਼ਤੇ ਦੇ ਸਮੇਂ ਦੇ ਵਿੱਚ ਵਿੱਚ ਹਦਾਇਤ ਕਰਤੀ ਆ ਕਿ ਤੁਸੀਂ ਭਾਈ ਕਮੇਟੀ ਦੇ ਨਾਮ ਲੈ ਕੇ ਆਓ ਤੇ ਉਹ ਤੋਂ ਬਾਅਦ ਇਸ ਦੇ ਉੱਤੇ ਦੁਬਾਰਾ ਵਿਚਾਰ ਕਰੋ। ਇੱਕ ਪਾਸੇ ਗੱਲਬਾਤ ਦਾ ਰਾਹ ਖੋਲੋ, ਦੂਏ ਪਾਸੇ ਬਾਰਡਰ ਦੇ ਹਵਾਲੇ ਨਾਲ ਕਰਾਂਗੇ। ਪਟੀਸ਼ਨ ਕਰਤਾ ਨੂੰ ਉਮੀਦ ਹੈ ਕਿ ਜਿਵੇਂ ਹਾਈ ਕੋਰਟ ਨੇ ਹੁਕਮ ਦਿੱਤੇ ਉਵੇਂ ਸੁਪਰੀਮ ਕੋਰਟ 'ਚ ਇੱਕ ਦਿਨ ਹੁਕਮ ਆਊਗਾ ਕਿ ਬਾਰਡਰ ਖੁੱਲਣਗੇ। ਪਰ ਕਿਸਾਨ ਅੱਜ ਸੰਸਦ ਪਹੁੰਚ ਗਏ ਜਨਾਬ, ਰਾਹੁਲ ਗਾਂਧੀ ਜੀ ਨਾਲ ਮੁਲਾਕਾਤ ਕਰਨ ਗਏ ਸੀ ਤੇ ਰਾਹੁਲ ਗਾਂਧੀ ਨੇ ਉਹਨਾਂ ਨੂੰ ਸੰਸਦ 'ਚ ਬੁਲਾ ਲਿਆ। ਕਿਸਾਨ ਆਗੂਆਂ ਨੂੰ ਸੰਸਦ 'ਚ ਦਾਖਲ ਹੋਣ ਤੋਂ ਅੱਜ ਪਹਿਲਾਂ ਰੋਕਿਆ, ਪਾਸ ਹੋਣ ਦੇ ਬਾਵਜੂਦ ਰੋਕਿਆ, ਫਿਰ ਜਾਣ ਵੀ ਦਿੱਤਾ। ਤੇ ਰਾਹੁਲ ਗਾਂਧੀ ਕਹਿੰਦਾ ਹੁਣ ਕਿਸਾਨੀ ਮਸਲਾ ਮੈਂ ਚੁੱਕੂੰਗਾ ਸੰਸਦ 'ਚ, ਮੈਂ ਇਹਨਾਂ ਨੂੰ MSP ਦਿਵਾਉਣੀ ਆ। ਜਿਨ੍ਹਾਂ ਨੇ ਜਿਹੜੀਆਂ ਜਥੇਬੰਦੀਆਂ ਦੀ ਅਗਵਾਈ 'ਚ SKM ਗੈਰ ਰਾਜਨੀਤਿਕ, ਜਿਨ੍ਹਾਂ 'ਚ ਡੱਲੇਵਾਲ ਹੋਰੀ ਵੀ ਨੇ, ਸਵਰਨ ਸਿੰਘ ਪੰਧੇਰ ਹੋਰੀ ਵੀ ਨੇ, ਕੁਝ ਹੋਰ ਜਥੇਬੰਦੀਆਂ ਵੀ ਨੇ ਜਿਨ੍ਹਾਂ ਨੇ ਸ਼ੰਭੂ ਖਨੌਰੀ ਬਾਰਡਰ ਤੇ ਧਰਨਾ ਲਾਇਆ ਹੋਇਆ, ਇਹਨਾਂ ਨੇ ਅਪਰੋਚ ਕੀਤੀ ਕਿ ਭਾਜਪਾ ਦੇ ਸੰਸਦ ਮੈਂਬਰਾਂ ਨੂੰ ਛੱਡ ਕੇ ਅਸੀਂ ਬਾਕੀ ਸਾਰਿਆਂ ਨੂੰ ਮਿਲਣਾ, ਉਹਨਾਂ ਸਾਰਿਆਂ ਤੱਕ ਅਸੀਂ ਪਹੁੰਚ ਕਰਨੀ। ਤੇ ਉਸ ਪਹੁੰਚ ਦੇ ਦਰਮਿਆਨ ਹੀ ਰਾਹੁਲ ਗਾਂਧੀ ਨਾਲ ਰਾਬਤਾ ਕੀਤਾ ਗਿਆ ਤੇ ਰਾਹੁਲ ਗਾਂਧੀ ਨੇ 12 ਮੈਂਬਰੀ ਕਿਸਾਨ ਵਫਦ ਨੂੰ ਪਾਸ ਉਪਲਬਧ ਕਰਾਤੇ ਕਿ ਸੰਸਦ 'ਚ ਆ ਜਾਓ, ਉੱਥੇ ਬੈਠ ਕੇ ਗੱਲ ਕਰਾਂਗੇ। ਵੀ ਰਾਹੁਲ ਗਾਂਧੀ ਹੁਣ ਵਿਰੋਧੀ ਧਿਰ ਦਾ ਲੀਡਰ ਆ, ਮੰਤਰੀਆਂ ਵਰਗਾ ਰੈਂਕ ਆ, ਸੰਸਦ ਦੇ ਵਿੱਚ ਦਫ਼ਤਰ ਆ, ਬੈਠਣ ਨੂੰ ਸਾਰਾ ਕੁਛ ਆ, ਲਾਲ ਲਸ਼ਕਰ ਆ। ਸੋ ਅਗਲਾ ਕਹਿੰਦਾ ਆ ਜਾਓ। ਤੇ ਕਿਸਾਨਾਂ ਦਾ 12 ਮੈਂਬਰੀ ਵਫਦ ਜਦੋਂ ਸੰਸਦ 'ਚ ਗਿਆ ਤੇ ਸੰਸਦ 'ਚ ਦਾਖਲ ਨਹੀਂ ਹੋਣ ਦਿੱਤਾ, ਪਾਸ ਹੋਣ ਦੇ ਬਾਵਜੂਦ, ਕਾਗਜ਼ੀ ਪੱਤਰੀ ਕਾਰਵਾਈ ਪੂਰੀ ਹੋਣ ਦੇ ਬਾਵਜੂਦ, ਤੇ ਸੁਨੇਹਾ ਅੰਦਰ ਪਹੁੰਚ ਗਿਆ। ਬਾਹਰ ਕਿਸਾਨਾਂ ਦੀਆਂ ਕੁਝ ਵੀਡੀਓ ਖਬਰਾਂ ਨਸ਼ਰ ਹੋਣ ਲੱਗੀਆਂ, ਉਧਰ ਰਾਹੁਲ ਗਾਂਧੀ ਅੰਦਰੋਂ ਉਹਦੀ ਖਬਰ ਆ ਗਈ ਕਿ ਰਾਹੁਲ ਗਾਂਧੀ ਨੇ ਮੀਡੀਆ 'ਚ ਵੀ ਆ ਕੇ ਗੱਲ ਕਹੀ ਕਿ ਕਮਾਲ ਆ ਵੀ ਆਹ ਵਰਤਾਰਾ ਕਿ ਇਸ ਲਈ ਨਹੀਂ ਅੰਦਰ ਆਉਣ ਦਿੱਤੇ ਜਾ ਰਹੇ ਕਿ ਕਿਸਾਨ ਨੇ, ਜਦੋਂ ਕਿ ਉਹਨਾਂ ਕੋਲ ਮਨਜ਼ੂਰੀ ਆ, ਸਾਰਾ ਕੁਛ ਆ। ਤੋਂ ਇਸ ਤੋਂ ਬਾਅਦ ਆਖਰ ਉਹਨਾਂ ਨੂੰ ਅੰਦਰ ਆਉਣ ਦਿੱਤਾ ਗਿਆ। ਤੇ ਫਿਰ ਰਾਹੁਲ ਗਾਂਧੀ ਕਹਿੰਦੇ ਜੀ ਮੈਂ ਤੁਹਾਨੂੰ MSP ਦੇ ਦੇਣੀ ਸੀ ਜੇ ਸਾਡੀ ਸਰਕਾਰ ਆਈ ਹੁੰਦੀ, ਹੈਂ ਆ ਹੁਣ ਜੀ ਵਿਰੋਧੀ ਧਿਰ ਦੀ ਸਰਕਾਰ ਆ, ਉਹ ਸਾਡੀ ਕਿੱਥੇ ਸੁਣਦੀ ਹੈ ਜੀ, ਪਰ ਅਸੀਂ ਮੁੱਦਾ ਚੁੱਕਾਂਗੇ। ਮਤਲਬ ਇਹ ਕਮਾਲ ਦਾ ਵਰਤਾਰਾ ਕਿ ਜਦੋਂ ਤੁਸੀਂ ਵਿਰੋਧੀ ਧਿਰ ਚੋਂ ਫਿਰ ਤੁਹਾਨੂੰ ਬਹੁਤ ਫਿਕਰ ਆਉਂਦਾ ਦੇਸ਼ ਦਾ, ਕਿਸਾਨਾਂ ਦਾ, ਆਵਾਮ ਦਾ। ਮਤਲਬ ਰਾਹੁਲ ਗਾਂਧੀ ਨੂੰ ਪੁੱਛਣਾ ਹੋਵੇ ਕਿ ਭਾਈ ਕਾਂਗਰਸ ਦੀ ਕਿੰਨੀ ਵਾਰ ਸਰਕਾਰ ਰਹੀ ਆ, ਜਦ ਵੀ ਕਿਸਾਨਾਂ ਦੀ ਮੰਗ MSP ਰਹੀ ਆ, ਸਵਾਮੀਨਾਥਨ ਦੀ ਰਿਪੋਰਟ ਦਾ ਮਸਲਾ ਜਦ ਵੀ ਰਿਹਾ, ਜਦ ਤਾਂ ਦਿੱਤਾ ਨਹੀਂ। ਚਲੋ ਹੁਣ ਤੁਸੀਂ ਵਿਰੋਧੀ ਧਿਰ ਚੋਂ ਆ, ਪੰਜਾਬ 'ਚ ਵੀ ਅਸੀਂ ਦੇਖਦੇ ਰਹੇ ਹਾਂ ਕਿ ਅਕਾਲੀ ਜੇ ਸੱਤਾ 'ਚ ਨੇ ਤਾਂ ਉਹਨਾਂ ਨੂੰ ਕੁਰਸੀ ਦਾ ਫਿਕਰ ਹੈ, ਤਾਂ ਕਾਂਗਰਸੀ ਅਤੇ ਆਪ ਵਾਲਿਆਂ ਨੂੰ ਪੰਜਾਬ ਦਾ ਫਿਕਰ, ਤੇ ਜੇ ਕਾਂਗਰਸੀ ਸੱਤਾ 'ਚ ਨੇ ਤਾਂ ਅਕਾਲੀ ਭਾਜਪਾ ਤੇ ਆਪ ਵਾਲਿਆਂ ਨੂੰ ਪੰਜਾਬ ਦਾ ਫਿਕਰ ਤੇ ਕਾਂਗਰਸ ਨੂੰ ਕੁਰਸੀ ਦਾ ਫਿਕਰ। ਹੁਣ ਆਪ ਵਾਲਿਆਂ ਨੂੰ ਕੁਰਸੀ ਦਾ ਫਿਕਰ ਆ, ਹੈਂ, ਪੰਜਾਬ ਦਾ ਫਿਕਰ ਅਕਾਲੀ ਕਰੀ ਜਾਂਦੇ ਨੇ, ਹੈਂ, ਕਾਂਗਰਸੀ ਤੇ ਭਾਜਪਾ ਹੀ ਕਰੀ ਜਾਂਦੇ ਨੇ। ਮਤਲਬ ਇਹ ਜਦੋਂ ਸੱਤਾ ਤੋਂ ਬਾਹਰ ਫਿਰ ਬਹੁਤ ਫਿਕਰ। ਹੁਣ ਰਾਹੁਲ ਗਾਂਧੀ ਨੇ ਫਿਕਰ ਜਤਾਇਆ। ਚਲੋ ਉਹਨੂੰ ਮੰਗ ਪੱਤਰ ਕਿਸਾਨਾਂ ਨੇ ਸੌਂਪਿਆ, ਆਪਣੀਆਂ ਸਾਰੀਆਂ ਮੰਗਾਂ, ਉਹਦੇ ਵਿੱਚ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਨ ਵਾਲੀ ਮੰਗ ਹੈ, ਉਹਦੇ ਵਿੱਚ MSP ਕਾਨੂੰਨੀ ਖਰੀਦ ਦੀ ਗਰੰਟੀ ਵਾਲੀ ਮੰਗ, ਕਿਸਾਨ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫੀ ਵਾਲੀ ਮੰਗ ਹੈ, ਛੋਟੇ ਕਿਸਾਨਾਂ ਲਈ ਪੈਨਸ਼ਨ ਦੀ ਮੰਗ ਹੈ, ਫਿਰ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਾ ਪਹਿਲੂ ਹੈ, ਫਿਰ ਜਿਹੜੇ ਕਿਸਾਨ ਅੰਦੋਲਨ ਦੌਰਾਨ ਕਿਸਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਤੇ ਨੌਕਰੀਆਂ ਦਾ ਪਹਿਲੂ ਹੈ, ਫਿਰ ਮਨਰੇਗਾ ਦੇ ਤਹਿਤ ਹਰ ਸਾਲ 200 ਦਿਨ ਦਾ ਰੁਜ਼ਗਾਰ, 700 ਰੁਪਇਆ ਦਿਹਾੜੀ ਹੈ, ਇਸੇ ਤਰ੍ਹਾਂ ਨਕਲੀ ਦਵਾਈਆਂ, ਨਕਲੀ ਬੀਜਾਂ ਵਾਲੀਆਂ ਕੰਪਨੀਆਂ ਤੇ ਕਾਰਵਾਈ ਹੈ ਤੇ ਜਿਹੜੀ ਆਦੀਵਾਸੀਆਂ ਦੀ ਜ਼ਮੀਨਾਂ ਦੀ ਲੁੱਟ, ਇਹ ਸਾਰੇ ਮੰਗ ਪੱਤਰ ਨੂੰ ਸੌਂਪੇ ਨੇ। ਤੇ ਰਾਹੁਲ ਗਾਂਧੀ ਨੇ ਇਹਨਾਂ 12 ਆਗੂਆਂ ਨੂੰ ਭਰੋਸਾ ਦਿਵਾਇਆ ਕਿ ਮੈਂ ਸੰਸਦ 'ਚ ਤੁਹਾਡੀ ਆਵਾਜ਼ ਬਣੂੰਗਾ, ਤੁਹਾਡਾ ਮੁੱਦਾ ਚੁੱਕੂੰਗਾ, ਅਸੀਂ ਇੰਡੀਆ ਗੱਠਜੋੜ ਮੁੱਦਾ ਚੁੱਕਾਂਗੇ। ਸੋ ਦੇਖਦੇ ਹਾਂ ਜੀ, ਮੁੱਦਾ ਤਾਂ ਅੱਜ ਇਹ ਵੀ ਖੜਾ ਹੋਇਆ ਕਿ ਭਾਈ ਪੰਜਾਬ ਲੱਭਿਆ ਹੀ ਨਹੀਂ ਬਜਟ ਦੇ ਵਿੱਚੋਂ। ਬੀਬੀ ਨਿਰਮਲਾ ਸੀਤਾਰਮਨ ਨੂੰ ਸਫਾਈ ਵੀ ਦੇਣੀ ਪਈ, ਭਾਰਤੀ ਬਜਟ 'ਚ ਪੰਜਾਬ ਦੇ ਹੱਥ ਖਾਲੀ ਰਹੇ। ਬੀਬੀ ਨੇ 1 ਘੰਟਾ 1.5 ਘੰਟਾ ਮਤਲਬ ਲਗਭਗ ਆਪਣਾ ਬਜਟ ਪੇਸ਼ ਕੀਤਾ ਤੇ ਉਸ ਬਜਟ ਦੇ ਵਿੱਚ ਪੰਜਾਬ ਹਰਿਆਣਾ ਦਾ ਨਾਂ ਤੱਕ ਨਹੀਂ, ਪੱਛਮੀ ਬੰਗਾਲ ਤੇ ਪੰਜਾਬ ਦੇ ਲਈ ਕੋਈ ਖਾਸ ਤਜਵੀਜ਼ ਹੀ ਨਹੀਂ। ਆ ਮੋਹਾਲੀ ਨੂੰ ਲੈ ਕੇ ਜੀ, ਮੋਹਾਲੀ ਦੇ ਵਿੱਚ ਹੈ ਨਾ ਜਿਹੜੀ ਆ ਸੈਮੀ ਕੰਡਕਟਰ ਵਾਲੀ ਲੈਬੋਰਟਰੀ ਆ, ਉਹਦੇ ਲਈ ਜੀ ਅਸੀਂ 60 ਕਰੋੜ, ਆ ਨੈਨੋ ਵਿਗਿਆਨ ਵਾਲਿਆਂ ਲਈ ਜੀ 39 ਕਰੋੜ, ਆ ਕੇਂਦਰੀ ਖੇਤੀ ਖਾਦ ਸੰਸਥਾ 41 ਕਰੋੜ। ਮਤਲਬ ਕੇਂਦਰ ਦੇ ਜਿਹੜੇ ਕੁਝ ਯੂਨਿਟ ਨੇ ਉਹਨਾਂ ਨੂੰ ਲੈ ਕੇ ਜ਼ਰੂਰ ਕੁਝ ਆਇਆ, ਕੇਂਦਰੀ ਜਿਹੜੇ ਵਿੰਗ ਨੇ ਕੇਂਦਰ ਦੇ ਰਾਹੀਂ ਜਿਹੜੇ ਚੱਲਣ ਵਾਲੇ ਪ੍ਰੋਜੈਕਟ ਨੇ ਉਹਨਾਂ ਰਾਹੀਂ ਜ਼ਰੂਰ ਆਇਆ, ਪਰ ਪੰਜਾਬ ਦੇ ਲਈ, ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਮਜ਼ਦੂਰਾਂ ਲਈ, ਪੰਜਾਬ ਦੇ ਰੁਜ਼ਗਾਰ ਲਈ ਕੋਈ ਯੋਜਨਾ ਨਹੀਂ। ਸੋ ਪੰਜਾਬ ਦੇ ਹੱਥ ਪੂਰੀ ਤਰ੍ਹਾਂ ਨਾਲ ਖਾਲੀ ਰਹੇ। ਹਾਂ, ਜੇ ਦਰਵਾਜ਼ੇ ਖੁੱਲੇ ਖਜ਼ਾਨੇ ਦੇ ਤਾਂ ਜੀ ਕਹਿੰਦੇ ਬਿਹਾਰ ਲਈ 60 ਕਰੋੜ ਹੈ, ਆਂਧਰਾ ਪ੍ਰਦੇਸ਼ ਲਈ 15 ਕਰੋੜ। ਮਤਲਬ ਨਤੀਸ਼ ਨਾਇਡੂ ਦੋ ਵਿਸਾਖੀਆਂ ਜਿਹਦੇ ਸਹਾਰੇ ਮੋਦੀ ਸਰਕਾਰ ਖੜੀ ਆ, ਉਹ ਵਿਸਾਖੀਆਂ ਨੂੰ ਮਜ਼ਬੂਤੀ ਰਹੇ, ਉਹ ਵਿਸਾਖੀਆਂ ਦੇ ਉੱਤੇ ਕਵਰ ਚੜਾਉਣ ਦੀ ਕੋਸ਼ਿਸ਼ ਕੀਤੀ ਆ 60 ਕਰੋੜ ਦੇ ਔਰ 15 ਕਰੋੜ ਦੇ, ਉਹਨਾਂ ਲਈ ਪੈਕੇਜ ਹੈਗਾ ਹੈ। ਪੰਜਾਬ, ਪੱਛਮੀ ਬੰਗਾਲ, ਮਤਲਬ ਇਹ ਉਹੀ ਵਰਤਾਰਾ ਕਿ ਜਿੱਥੇ ਸਾਡੀ ਸਰਕਾਰ ਨਹੀਂ ਉੱਥੇ ਲਈ ਕੁਝ ਨਹੀਂ। ਸੋ ਖਾਦ ਸਬਸਿਡੀ ਦੇ ਮਾਮਲੇ ਤੇ ਧੋਖਾ ਹੈ ਨਾ, ਉਹਦੇ ਵਿੱਚ ਵੱਡੀ ਕਟੌਤੀ ਕੀਤੀ ਗਈ ਆ। ਸੋ ਇਸ ਪਹਿਲੂ ਦੇ ਉੱਤੇ ਪੰਜਾਬ ਦੀਆਂ ਸੁਹਿਰਦ ਧਿਰਾਂ ਨੇ, ਪੰਜਾਬ ਦੇ ਵਪਾਰੀਆਂ ਨੇ, ਕਿਸਾਨਾਂ ਨੇ, ਸਾਰਿਆਂ ਨੇ ਸਵਾਲ ਖੜੇ ਕੀਤੇ ਆ ਕਿ ਕਿਤੇ ਨਾ ਕਿਤੇ ਇਹ ਜਿਹੜਾ ਬਜਟ ਆਇਆ ਇਹਦੇ ਵਿੱਚੋਂ ਪੰਜਾਬ ਜਿਹੜਾ ਮਨਫੀ ਕੀਤਾ ਗਿਆ, ਸਰਕਾਰ ਦੀ ਮਨਸ਼ਾ ਸਹੀ ਨਹੀਂ ਆ। ਵੈਸੇ ਅੱਜ ਬੀਬੀ ਨੇ ਰਾਜ ਸਭਾ 'ਚ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਕਿ ਜ਼ਰੂਰੀ ਨਹੀਂ ਹੁੰਦਾ ਜਿਹੜੇ ਸੂਬੇ ਦਾ ਨਾਂ ਨਾ ਲਿਆ ਜਾਵੇ ਉਹਦੇ ਲਈ ਕੁਛ ਨਾ ਹੋਵੇ, ਸਾਰਾ ਕੁਝ ਯੋਜਨਾ 'ਚ ਹੈ। ਭਾਈ ਅੱਗੇ ਰੇਲ ਦਾ ਪੂਰਾ ਬਜਟ ਹੁੰਦਾ ਸੀ, ਅੱਜ ਆ ਪੂਰੇ ਬਜਟ 'ਚ ਰੇਲ ਦੀ ਇੱਕ ਲਾਈਨ ਸੀ। ਸੋ ਇਸ ਤਰ੍ਹਾਂ ਇੱਕ ਲਾਈਨ ਦੇ ਵਿੱਚ ਜੇ ਤੁਸੀਂ ਕਹੋਗੇ ਮੋਹਾਲੀ ਨੂੰ ਕੁਝ ਦੇਤਾ, ਮੁੰਬਈ ਦੇ ਨਾਂ ਤੇ ਕੁਝ ਲੱਗਿਆ, ਤਾਂ ਮਤਲਬ ਮਹਾਰਾਸ਼ਟਰ ਦਾ ਤੇ ਪੰਜਾਬ ਦਾ ਭਲਾ ਨਹੀਂ ਹੋ ਗਿਆ। ਸੋ ਕਿਤੇ ਨਾ ਕਿਤੇ ਕੇਂਦਰੀ ਬਜਟ ਦੇ ਵਿੱਚੋਂ ਇੱਕ ਵਾਰ ਫਿਰ ਵਿਤਕਰੇ ਦੀ ਝਲਕ ਮਿਲੀ ਤੇ ਪੰਜਾਬ ਦਾ ਹੱਥ ਖਾਲੀ ਰਿਹਾ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।